ਆਪਣੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਸਾਰੇ ਜਣੇ ਦੇਖ ਰਹੇ ਹੋ HKTN channel, ਦੇਸ਼ ਵਿਦੇਸ਼ 'ਚ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ ਹੈ ਤੇ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੇ ਆਪਾਂ ਗੱਲ ਕਰੀਏ ਕਿ ਇੱਕ ਸਾਈਡ ਤੇ ਸ਼ਹੀਦੀ ਦਿਹਾੜਾ ਚੱਲ ਰਿਹਾ, ਛੋਟੇ ਪੂਰਾ ਬੰਸ਼ ਆਪਣਾ ਗੁਰੂ ਗੋਬਿੰਦ ਸਿੰਘ ਨੇ ਵਾਰਤਾ ਆਪਣੇ ਦੇਸ਼ ਖਾਤਰ।
ਜੀ ਜੀ।
ਤੇ ਆਪਾਂ ਇੱਕ ਸਾਈਡ ਤੇ ਮਨ ਖੁਸ਼ੀਆਂ ਦੀ ਗੱਲ ਕਰੀਏ, ਇੱਕ ਸਾਈਡ ਤੇ ਕ੍ਰਿਸਮਸ ਮਨਾਇਆ ਜਾ ਰਿਹਾ। ਤੁਸੀਂ ਇਸ ਕਿਸ ਨਜ਼ਰ ਨਾਲ ਤੁਸੀਂ ਇਹਨਾਂ ਨੂੰ ਦੇਖ ਰਹੇ ਹੋ ਦੋਨਾਂ ਨੂੰ?
ਪਹਿਲਾਂ ਤਾਂ ਪ੍ਰਣਾਮ ਸ਼ਹੀਦਾਂ ਨੂੰ। ਤੁਸੀਂ ਸਾਰੇ ਹੀ ਜਾਣਦੇ ਪੋਹ ਦਾ ਮਹੀਨਾ ਚੱਲ ਰਿਹਾ, ਵੱਡੀਆਂ ਸ਼ਹਾਦਤਾਂ, ਨਿੱਕੀਆਂ ਜਿੰਦਾਂ ਵੱਡੇ ਸਾਕੇ। ਮੈਂ ਅਪੀਲ ਤੇ ਬੇਨਤੀ ਕਰਨੀ ਚਾਹੁੰਦਾ ਲੋਕਾਂ ਨੂੰ ਵੀ ਇਹ 21 ਦਸੰਬਰ ਤੋਂ 6 ਪੋਹ ਤੇ 28 ਦਸੰਬਰ 14 ਪੋਹ ਤੱਕ ਵੀ ਤੁਸੀਂ ਇਹ ਪ੍ਰਮਾਤਮਾ ਨੂੰ ਆਪਾਂ ਯਾਦ ਕਰੀਏ, ਮਾਲਕ ਨੂੰ ਯਾਦ ਕਰੀਏ, ਕਿਉਂਕਿ ਵੱਡੀਆਂ ਸ਼ਹਾਦਤਾਂ, ਨਿੱਕੇ ਨਿੱਕੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ, ਤੁਹਾਨੂੰ ਪਤਾ ਵੱਡੀਆਂ ਸ਼ਹਾਦਤਾਂ ਹੋਈਆਂ ਇਹਨਾਂ ਦਿਨਾਂ ਤੇ। ਤੇ ਪਹਿਲਾਂ ਤਾਂ ਕੋਟਾਨ ਕੋਟ ਪ੍ਰਣਾਮ ਕਰਦੇ ਹਾਂ ਅਸੀਂ ਤੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਆਪਾਂ ਆਰਾਮ ਨਾਲ, ਸ਼ਾਂਤੀ ਨਾਲ ਇਹ ਦਿਨ ਮਨਾਈਏ, ਉਹਨਾਂ ਨੂੰ ਯਾਦ ਕਰੀਏ, ਉਹਨਾਂ ਦੀਆਂ ਸ਼ਹਾਦਤਾਂ ਨੂੰ ਯਾਦ ਕਰੀਏ। ਸ਼ਹਾਦਤ ਦੇ ਦਿਨ ਹੈ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ, ਠੀਕ ਹੈ ਜੀ, ਬਹੁਤ ਵੱਡੀਆਂ ਸ਼ਹਾਦਤਾਂ, ਕੋਈ ਇੱਕ ਵਾਰੇ, ਕੋਈ ਦੋ ਵਾਰੇ, ਤੂੰ ਦੇਸ਼ ਕੌਮ ਲਈ ਸੱਤ ਵਾਰੇ, ਸੱਤ ਵਾਰ ਕੇ ਕਹਿਣਾ ਕਹਿਣੇ ਭਾਣਾ ਮਿੱਠਾ ਲਾਗੇ ਤੇਰਾ, ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ। ਇਸ ਸਾਰੀ ਦੁਨੀਆ ਜਾਣਦੀ ਹੈ ਉਹਨਾਂ ਨੂੰ, ਉਹਨਾਂ ਦੀ ਸ਼ਹਾਦਤ ਨੂੰ। ਇਸ ਕਰਕੇ ਇਹ ਬੇਨਤੀ ਅਸੀਂ ਇਹ ਕਰਦੇ ਹਾਂ ਵੀ ਇਹਨਾਂ 'ਚ ਜੋ ਸ਼ਹਾਦਤ ਦੇ ਦਿਨ ਹੈ ਵੀ ਆਰਾਮ ਨਾਲ ਸ਼ਾਂਤੀਪੂਰਵਕ ਉਹਨਾਂ ਨੂੰ ਯਾਦ ਕਰਕੇ ਮਨਾਏ ਜਾਣ। ਸਫਰੇ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ ਹੈ। 21 ਤੋਂ ਲੈ ਕੇ 28 ਦਸੰਬਰ ਤੱਕ।